ਰਾਹੁਲ ਗਾਂਧੀ ਜੀ ਦਾ ਇਹ ਬਿਆਨ ਇਹ ਟੋਟਲ ਤੇ ਟੋਟਲ ਪੋਲਿਟਿਕਸ ਨੂੰ ਦਰਸਾਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੀ ਰਾਜਨੀਤੀ ਕਰਨ ਵਾਸਤੇ, ਆਪਣੀ ਪੋਲੀਟੀਕਲ ਮਨਸ਼ਾਵਾਂ ਨੂੰ ਪੂਰੀ ਕਰਨ ਵਾਸਤੇ ਉਹ ਕੌਮ ਦੇ ਨਾਲ ਖੇਡਦੇ ਨੇ, ਉਹ ਕਮਿਊਨਿਟੀਜ਼ ਨੂੰ ਇਸਤੇਮਾਲ ਕਰਦੇ ਨੇ। ਔਰ ਜਿੱਥੇ ਜਿਹੜਾ ਇਹਨਾਂ ਨੇ ਬਿਆਨ ਅਮਰੀਕਾ ਦੇ ਵਿੱਚ ਜਾ ਕੇ ਜਿਹੜਾ ਸਿੱਖਾਂ ਨੂੰ ਬੋਲਿਆ ਉੱਥੇ ਕਿ ਅੱਜ ਹਿੰਦੁਸਤਾਨ ਦੇ ਵਿੱਚ ਸਿੱਖ ਮਹਿਫੂਜ਼ ਨਹੀਂ ਹੈ, ਇਹ ਬੜੀ ਮੈਂ ਸਮਝਦਾ ਨਮੋਸ਼ੀ ਦੀ ਗੱਲ ਹੈ ਕਿ ਇਹ ਉਹ ਸਥਾਨ ਜਿਹਦੀ ਆਜ਼ਾਦੀ ਵਾਸਤੇ ਸਭ ਤੋਂ ਜ਼ਿਆਦਾ, ਇਸ ਦੇਸ਼ ਦੀ ਆਜ਼ਾਦੀ ਵਾਸਤੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਹੋਣ, ਇਸ ਦੇਸ਼ ਦੇ ਵਿੱਚ ਸਿੱਖਾਂ ਦੀ ਮਾਨ ਮਰਿਆਦਾ ਹਮੇਸ਼ਾ ਮਹਿਫੂਜ਼ ਰਹੀ ਹੈ ਔਰ ਇਸ ਦੇਸ਼ ਦੇ ਵਿੱਚ ਸਿੱਖਾਂ ਨੇ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕੀਤੀ ਹੋਈ, ਜਿਹਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਬਣਿਆ ਹੋਏ, ਰਾਸ਼ਟਰਪਤੀ ਸਿੱਖ ਬਣਿਆ ਹੋਏ, ਫੌਜਾਂ ਦੇ ਮੁਖੀ ਸਿੱਖ ਬਣੇ ਹੋਣ। ਇਹੋ ਜਿਹੀ ਜਗ੍ਹਾ ਇਹਨਾਂ ਬਾਰੇ, ਸਿੱਖਾਂ ਦੇ ਬਾਰੇ ਇਹ ਗੱਲ ਕਰਨੀ ਇਹ ਵਾਕਈ ਇੱਕ ਹਾਸੋਹੀਣ ਗੱਲ ਹੈ। ਅੱਜ ਪਿਛਲੇ ਦਸ ਸਾਲ ਤੋਂ ਮੈਂ ਕਹਿ ਸਕਦਾ, ਜਦ ਤੋਂ ਬੀਜੇਪੀ ਦੀ ਸਰਕਾਰ ਆਈ ਹੈ, ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣੇ ਹੈ, ਸਿੱਖਾਂ ਦੇ ਹਰ ਮਸਲੇ ਦੇ ਉੱਤੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀਆਂ ਨੇ, ਸਿੱਖਾਂ ਦੇ ਮਸਲਿਆਂ ਨੂੰ ਹੱਲ ਕਰਨ ਦੀ ਗੱਲ ਕੀਤੀ ਹੈ ਔਰ ਨਾਲ ਨਾਲ ਜਿਹੜੇ ਸਿੱਖਾਂ ਦੇ ਇਸ਼ੂਜ਼ ਹੈਗੇ ਸੀ, ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੀ ਗੱਲ ਕੀਤੀ ਗਈ, ਸਾਡੇ ਜਿਹੜੇ ਕੇਸਿਸ ਸੀ ਉੱਨੀ ਸੌ ਚੁਰਾਸੀ ਦੇ, ਉਹਨਾਂ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ ਔਰ ਅੱਜ ਸੱਜਣ ਕੁਮਾਰ ਵਰਗਿਆਂ ਨੂੰ ਜੇਲ੍ਹਾਂ 'ਚ ਭੇਜਿਆ। ਇਹ ਸਿੱਖਾਂ ਦੀ ਚੜ੍ਹਦੀ ਕਲਾ ਦੀ ਗੱਲ ਹੈ ਔਰ ਇਹ ਜਾ ਕੇ ਉੱਥੇ ਦੇ ਬੱਚਿਆਂ ਨੂੰ ਗੁੰਮਰਾਹ ਕਰਨ ਦੀ ਗੱਲ ਕਰਨੀ, ਕਿਉਂਕਿ ਜਿਹੜੀ ਲੋਕ ਜਨਰੇਸ਼ਨਸ ਪਿਛਲੀਆਂ ਤਿੰਨ ਤਿੰਨ ਚਾਲੀ ਤੀਹ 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 ਚਾਲੀ ਚਾਲੀ ਸਾਲਾਂ ਤੋਂ ਜਿਹੜੇ ਉੱਥੇ ਰਹਿ ਰਹੇ ਨੇ, ਬਾਰ-ਬਾਰ ਉਹਨਾਂ ਨੂੰ ਇਹ ਦਰਸਾਉਣਾ ਕਿ ਬਈ ਦੇਸ਼ ਇਸ ਹਿੰਦੁਸਤਾਨ ਦੇ ਵਿੱਚ ਸਿੱਖ ਮਹਿਫੂਜ਼ ਨਹੀਂ ਹੈ। ਮੈਂ ਸਮਝਦਾ ਕਿ ਉਹ ਸਿੱਖ ਮਹਿਫੂਜ਼ ਦੀ ਡੈਫੀਨੇਸ਼ਨ ਕੀ ਹੋ ਸਕਦੀ ਹੈ ਕਿ ਜਿਹਦੇ ਗੁਰੂ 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 ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਦੇਸ਼ ਦਾ ਪ੍ਰਧਾਨ ਮੰਤਰੀ ਖੁਦ ਆ ਕੇ ਲਾਲ ਕਿਲੇ ਦੇ ਉੱਤੇ ਮਨਾ ਰਿਹਾ ਹੋਏ ਔਰ ਲੋਕਾਂ ਨੂੰ ਇੱਕ ਸੰਦੇਸ਼ਾ ਦੇ ਰਿਹਾ ਹੋਏ ਕਿ ਗੁਰੂ ਤੇਗ ਬਹਾਦਰ ਸਾਹਿਬ ਖਾਲੀ ਹਿੰਦ ਦੀ ਚਾਦਰ ਨਹੀਂ, ਪੂਰੀ ਮਾਨਵਤਾ ਦੀ ਚਾਦਰ ਸੀ, ਜਿਨ੍ਹਾਂ ਨੇ ਇਸ ਦੇਸ਼ ਦੀ ਨੂੰ ਏਕਤਾ ਅਖੰਡਤਾ ਨੂੰ ਸਾਂਭਣ ਵਾਸਤੇ ਆਪਣੀ ਕੁਰਬਾਨੀ ਦਿੱਤੀ ਹੈ। ਸੋ ਜਿਹੜੇ ਸਾਹਿਬਜ਼ਾਦਿਆਂ ਦੇ ਦਿਨ ਮਨਾਉਣ ਦੀ ਗੱਲ ਕੀਤੀ ਹੈ, ਅਗਰ ਅੱਜ ਉਸ ਇਤਿਹਾਸ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਜਿਹੜੇ ਹੈ ਉਹਨਾਂ ਦੇ ਦਿਨ ਮਨਾਉਣੇ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਅੱਜ ਦੇਸ਼ ਦੇ ਹਰ ਕੋਨੇ ਦੇ ਵਿੱਚ ਉਸ ਇਤਿਹਾਸ ਨੂੰ ਪਹੁੰਚਾਉਣ ਦਾ ਕੰਮ ਜਿਹੜਾ ਕੀਤਾ ਉਹ ਇਸ ਸਰਕਾਰ ਨੇ ਕੀਤਾ। ਸੋ ਰਾਹੁਲ ਗਾਂਧੀ ਜੀ ਨੂੰ ਆਪਣੀ ਬਿਆਨਬਾਜ਼ੀ ਦੇ ਉੱਤੇ ਸੰਕੋਚ ਕਰਨਾ ਚਾਹੀਦਾ ਕਿ ਮੈਂ ਇਹੋ ਜਿਹੀ ਬਿਆਨਬਾਜ਼ੀ ਨਾ ਕਰਾਂ। ਹੋ ਸਕਦਾ ਤੁਸੀਂ ਕਿ ਚੰਦ ਬੰਦਿਆਂ ਨੂੰ ਉੱਥੇ ਖੁਸ਼ ਕਰ ਰਹੇ ਹੋ, ਮਗਰ ਦੇਸ਼ ਦੇ ਵਿੱਚ ਬੈਠਾ ਜਿਹੜਾ ਸਿੱਖ ਆਪਣੇ ਆਪ ਨੂੰ ਮਹਿਫੂਜ਼ ਵੀ ਸਮਝਦਾ ਔਰ ਇਸ ਤੇ ਦਾ ਆਪਣੇ ਆਪ ਨੂੰ ਵਸਨੀਕ ਸਮਝਦਾ ਹੋਇਆ ਆਪਣਾ ਆਪਣੇ ਆਪ ਨੂੰ ਇੱਥੇ ਦਾ ਸਭ ਤੋਂ ਵੱਡਾ ਮੈਂ ਸਮਝਦਾ ਕਿ ਸਿਟੀਜ਼ਨ ਔਰ ਆਪਣੇ ਆਪ ਨੂੰ ਇਸ ਦੇਸ਼ ਦਾ ਮਾਲਿਕ ਵੀ ਸਮਝਦਾ।